ਰਸਤੇ ਵਿੱਚ ਹੋਰ ਵੀ ਬਹੁਤ ਸਾਰੇ ਸਿੱਖ ਉਹਨਾਂ ਨਾਲ ਜੁੜ ਗਏ। ਜਹਾਨ ਖਾਨ ਦੀ ਕਮਾਨ ਹੇਠ ਮੁਗਲਾਂ ਦੀ ਫੌਜ ਨੇ ਇੱਥੇ ਸਿੱਖ ਫੌਜ ਨਾਲ ਟਾਕਰਾ ਕੀਤਾ। ਇਸ ਸਥਾਨ ਤੇ ਲੰਬੀ ਅਤੇ ਭਿਆਨਕ ਲੜਾਈ ਤੋਂ ਬਾਅਦ ਇੱਕ ਦੂਜੇ ਤੇ ਸਾਂਝੇ ਹਮਲੇ ਵਿੱਚ ਦੋਹਾਂ ਯੋਧਿਆਂ ਦਾ ਸਿਰ ਧੜ ਨਾਲੋਂ ਵੱਖ ਹੋ ਗਿਆ। ਪਰ ਜਦੋਂ ਬਾਬਾ ਜੀ ਜ਼ਮੀਨ ਤੇ ਡਿੱਗ ਪਏ ਤਾਂ ਇੱਕ ਜਵਾਨ ਸਿਪਾਹੀ ਨੇ ਉਹਨਾਂ ਨੂੰ ਆਪਣੀ ਵਚਨ ਯਾਦ ਕਰਾਈ। ਬਾਬਾ ਜੀ ਤੁਰੰਤ ਉੱਠੇ, ਆਪਣਾ ਸਿਰ ਖੱਬੇ ਹੱਥ ਤੇ ਰੱਖਿਆ ਅਤੇ ਸੱਜੇ ਹੱਥ 'ਚ ਖੰਡਾ, ਲਗਭਗ 18 ਸੇਰ 15 ਕਿਲੋ ਵਜ਼ਨ, ਦੋ ਧਾਰੀ ਤਲਵਾਰ ਸੀ, ਉਸ ਨੂੰ ਲੈ ਕੇ ਲੜਨ ਲੱਗੇ। ਇਹ ਚਮਤਕਾਰ ਦੇਖ ਕੇ ਦੁਸ਼ਮਣ ਫੌਜ ਭੱਜਣ ਲੱਗੇ, ਪਰ ਬਾਬਾ ਜੀ ਨੇ ਆਪਣੇ ਸਿਪਾਹੀਆਂ ਸਮੇਤ ਲੜਾਈ ਜਾਰੀ ਰੱਖੀ ਅਤੇ ਸ੍ਰੀ ਅੰਮ੍ਰਿਤਸਰ ਪਹੁੰਚ ਕੇ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ। ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਦੱਖਣੀ ਹਿੱਸੇ ਵਿੱਚ ਆਪਣਾ ਸੀਸ ਰੱਖ ਕੇ ਆਖਰੀ ਸਾਹ ਲਿਆ। ਹੁਣ ਬੁੰਗਾ ਬਾਬਾ ਦੀਪ ਸਿੰਘ।